ਹੋਲੀ ਦੇ ਉੱਤੇ ਹੁਣ ਹੁੱਲੜਬਾਜ਼ਾਂ ਦੀ ਖੈਰ ਨਹੀਂ ਹੈ। ਪੰਜਾਬ ਵਿਸ਼ੇਸ਼ ਨਾਕੇ ਪੁਲਿਸ ਦੇ ਵੱਲੋਂ ਲਗਾਏ ਜਾਣਗੇ। ਹੁੱਲੜਬਾਜ਼ਾਂ ਦੇ ਲਈ ਰੋਡ ਮੈਪ ਤੱਕ ਹੁਣ ਪੁਲਿਸ ਨੇ ਤਿਆਰ ਕਰ ਲਏ ਨੇ। ਖੈਰ ਨਹੀਂ ਹੈ ਹੁਣ ਤੁਹਾਡੀ। ਹਰ ਕੋਈ ਜਿਹੜਾ ਵੀ ਹੋਲੀ ਖੇਡਣ ਦਾ ਸ਼ੌਕੀਨ ਹੈ ਤਾਂ ਹੁੱਲੜਬਾਜ਼ੀ ਨਹੀਂ ਕਰਨੀ, ਕਿਉਂਕਿ ਹੁਣ ਪੁਲਿਸ ਨੇ ਨਵੇਂ ਹੁਕਮ ਜਾਰੀ ਕਰ ਦਿੱਤੇ ਨੇ। ਨਾਕੇ ਲੱਗ ਜਾਣਗੇ, ਥਾਂ ਥਾਂ ਤੇ ਨਾਕੇ ਲੱਗਣ ਵਾਲੇ ਨੇ। ਚੈੱਕ ਪੁਆਇੰਟਸ ਦੇ ਉੱਪਰ ਅਲਕੋਮੀਟਰ ਵੀ ਲਗਾਏ ਜਾਣਗੇ। ਵੱਡੀ ਹੁਣ ਦੀ ਖਬਰ ਸਾਹਮਣੇ ਆ ਰਹੀ ਹੈ, ਹੋਲੀ ਖੇਲਣ ਦੇ ਚਾਹਵਾਨਾਂ ਦੇ ਲਈ ਬੇਹੱਦ ਜ਼ਰੂਰੀ ਖਬਰ ਹੈ। ਇੱਕ ਪਹਿਲਾਂ ਹੀ ਤੁਹਾਨੂੰ ਸਾਵਧਾਨ ਕੀਤਾ ਜਾ ਰਿਹਾ ਹੈ। Daily Post Punjabi ਦੇ ਉੱਪਰ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਹਾਡੇ ਵੱਲੋਂ ਜਿਹੜੀ ਕੋਈ ਵੀ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ, ਕਿਸੇ ਵੀ ਇਸ ਤਰੀਕੇ ਦੀ ਹਰਕਤ, ਕਿਉਂਕਿ ਨਵੀਆਂ-ਨਵੀਆਂ ਖਬਰਾਂ ਜਿਹੜੀਆਂ ਹਰ ਸਾਲ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਇੱਕ ਦੂਸਰੇ ਨੂੰ ਰੰਗ ਲਗਾਉਂਦੇ ਨੇ, ਪਰ ਉਸ ਖੇਡ ਨੂੰ ਕਿਸ ਤਰੀਕੇ ਨਾਲ ਜਾਨਲੇਵਾ ਹੀ ਬਣਾ ਦਿੰਦੇ ਨੇ, ਨੁਕਸਾਨ ਇੰਨਾ ਕਰ ਦਿੰਦੇ ਨੇ ਕਿ ਉਸ ਦੇ ਕਹਿਣ ਦੀ ਕੋਈ ਹੱਦ ਨਹੀਂ। ਪਿਛਲੀ ਵਾਰ ਵੀ ਜਿਹੜਾ ਹੋਲੀ ਦੇ ਕਿਸੇ ਤਿਉਹਾਰ ਦੇ ਉੱਪਰ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਵਿਦੇਸ਼ੀ ਕੁੜੀ ਦੇ ਉੱਪਰ ਰੰਗ ਲਗਾਇਆ ਗਿਆ ਸੀ ਬੁਰੇ ਤਰੀਕੇ ਦੇ ਨਾਲ। ਤਾਂ ਅਜਿਹੀਆਂ ਜਿਹੜੀਆਂ ਸਥਿਤੀਆਂ ਬਣ ਜਾਂਦੀਆਂ ਨੇ। ਹੋਲੀ ਦਾ ਇੱਕ ਤਿਉਹਾਰ ਬਹੁਤ ਹੀ ਮਹੱਤਵਪੂਰਨ ਤਿਉਹਾਰ ਹੈ, ਜਿਸ ਦੇ ਉੱਪਰ ਖੇਡੀ ਜਾਂਦੀ ਹੈ ਹੋਲੀ, ਰੰਗਾਂ ਦੀ ਹੋਲੀ ਖੇਡੀ ਜਾਂਦੀ ਹੈ, ਪਰ ਲੋਕ ਇਸ ਨੂੰ ਕੋਈ ਹੋਰ ਹੀ ਰੂਪ ਦੇ ਦਿੰਦੇ ਨੇ। ਤਾਂ ਹੁਣ ਕਾਬੂ ਕਰਨ ਦੇ ਲਈ, ਨੱਥ ਪਾਉਣ ਦੇ ਲਈ ਇਹ ਹੁੱਲੜਬਾਜ਼ਾਂ ਨੂੰ ਪੁਲਿਸ ਨੇ ਹੁਣ ਵੱਡੀ ਇੱਕ ਤਰੀਕੇ ਦੇ ਨਾਲ ਕਹਿ ਲਓ ਕਿ ਤਿਆਰੀ ਕਰ ਲਈ ਹੈ, ਰੋਡ ਮੈਪ ਤਿਆਰ ਕਰ ਲਏ ਨੇ, ਨਾਕੇ ਲੱਗਣ ਵਾਲੇ ਨੇ। ਦੱਸਦੇ ਹਾਂ ਹੁਣ ਇਸ ਖਬਰ ਦੇ ਵਿੱਚ ਕੀ ਕੁਝ ਹੈ ਕਿ ਹੋਲੀ ਵਾਲੇ ਦਿਨ ਸੜਕਾਂ ਦੇ ਉੱਤੇ ਹੰਗਾਮਾ ਕਰਨ ਵਾਲਿਆਂ ਖਿਲਾਫ ਪੁਲਿਸ ਨੇ ਰੋਡ ਮੈਪ ਤਿਆਰ ਕਰ ਲਿਆ। ਪੁਲਿਸ ਅਧਿਕਾਰੀਆਂ ਨੇ ਪੁਸ਼ਟੀ ਕੀਤੀ, ਹੋਲੀ ਵਾਲੇ ਦਿਨ ਰੂਟੀਨ ਨਾਕਿਆਂ ਤੋਂ ਇਲਾਵਾ ਵੀ ਸ਼ਹਿਰ ਦੇ ਵਿੱਚ 50 ਤੋਂ ਵੱਧ ਥਾਵਾਂ ਦੇ ਉੱਤੇ ਵਿਸ਼ੇਸ਼ ਨਾਕੇ ਲਗਾਏ ਜਾਣਗੇ। ਸੁਰੱਖਿਆ ਦੇ ਲਈ 1500 ਦੇ ਕਰੀਬ ਜਵਾਨ ਤਾਇਨਾਤ ਕੀਤੇ ਜਾਣਗੇ। ਇਹਨਾਂ ਨਾਕਿਆਂ ਤੇ ਹੋਲੀ ਵਾਲੇ ਦਿਨ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਜਾਂ ਫਿਰ ਸੜਕਾਂ ਦੇ ਉੱਤੇ ਹੰਗਾਮਾ ਕਰਨ ਵਾਲਿਆਂ ਨੂੰ ਘੇਰਿਆ ਜਾਵੇਗਾ। ਪੁਲਿਸ ਅਧਿਕਾਰੀਆਂ ਦੇ ਵੱਲੋਂ ਵਿਸ਼ੇਸ਼ ਨਾਕੇ ਲਗਾਉਣ ਦੇ ਲਈ ਟੀਮਾਂ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਲੋਕਾਂ ਨੂੰ ਵੀ ਇਹ ਤਿਉਹਾਰ ਆਪਣੇ ਪਰਿਵਾਰਾਂ ਦੇ ਨਾਲ ਸ਼ਾਂਤੀਪੂਰਵਕ ਮਨਾਉਣ ਦੀ ਜਿਹੜੀ ਅਪੀਲ ਕੀਤੀ ਗਈ ਹੈ ਕਿ ਇਸ ਨੂੰ ਹੋਲੀ ਨੂੰ ਹੋਲੀ ਦੀ ਤਰ੍ਹਾਂ ਹੀ ਮਨਾਇਆ ਜਾਵੇ, ਇਸ ਨੂੰ ਖੇਡ ਦਾ ਹੀ ਤਿਉਹਾਰ ਮਨਾਇਆ ਜਾਵੇ। ਤਾਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਦੱਸਿਆ, ਅਕਸਰ ਦੇਖਿਆ ਜਾਂਦਾ ਹੋਲੀ ਵਾਲੇ ਦਿਨ ਕਈ ਲੋਕ ਸ਼ਰਾਬ ਪੀ ਕੇ ਗੱਡੀਆਂ ਚਲਾ ਕੇ ਸੜਕਾਂ ਦੇ ਉੱਤੇ ਹਾਦਸਿਆਂ ਦਾ ਕਾਰਨ ਬਣਦੇ ਨੇ। ਜੇ ਲੋਕਾਂ ਦੇ ਉੱਤੇ ਸ਼ਿਕੰਜਾ ਕੱਸਣ ਲਈ ਪੁਲਿਸ ਅਧਿਕਾਰੀਆਂ ਨੇ ਐਲਕੋਮੀਟਰ ਲਗਾ ਕੇ ਸੜਕਾਂ ਨੂੰ ਜਾਮ ਕਰਨ ਦੀ ਜਿਹੜੀ ਹੈ ਚੇਤਾਵਨੀ ਦਿੱਤੀ। ਜਾਮ ਨਾ ਹੋਣ ਸੜਕਾਂ, ਸੜਕਾਂ ਦੇ ਉੱਤੇ ਜਾਮ ਲਗਾਉਣ ਦੀ ਵੀ ਯੋਜਨਾ ਬਣਾਈ ਹੈ। ਪੁਲਿਸ ਅਧਿਕਾਰੀਆਂ ਦਾ ਮੰਨਣਾ ਹੈ ਕਿ ਉਹਨਾਂ ਦੇ ਕੋਲ ਕਾਫੀ ਮਾਤਰਾ ਵਿੱਚ ਐਲਕੋਮੀਟਰ ਹਨ। ਇਹ ਐਲਕੋਮੀਟਰ ਸਾਰੀਆਂ ਨਾਕਿਆਂ ਜਿਹੜੇ ਹੈਗੇ ਨੇ, ਨਾਕਿਆਂ ਦੇ ਉੱਤੇ ਖੜੇ ਪੁਲਿਸ ਮੁਲਾਜ਼ਮਾਂ ਦੇ ਹਵਾਲੇ ਕੀਤੇ ਜਾਣਗੇ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲੇ ਸ਼ਰਾਬੀ ਡਰਾਈਵਰਾਂ ਦੇ ਚਲਾਨ ਉਸੇ ਵੇਲੇ ਮੌਕੇ ਤੇ ਕੱਟ ਲਏ ਜਾਣਗੇ ਤੇ ਭੱਜਣ ਦਾ ਕੋਈ ਰਸਤਾ ਵੀ ਨਹੀਂ ਮਿਲੇਗਾ। ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ, ਸੜਕਾਂ ਜਾਂ ਚੌਰਾਹਿਆਂ ਵਿੱਚ ਰੂਟੀਨ ਨਾਕਾਬੰਦੀ ਹੁੰਦੀ ਹੈ। ਹੋਲੀ ਵਾਲੇ ਦਿਨ ਲੋਕ ਸੜਕਾਂ ਦੇ ਉੱਤੇ ਦੋ ਪਹੀਆ, ਚਾਰ ਪਹੀਆ ਵਾਹਨਾਂ ਦੇ ਉੱਤੇ ਹੰਗਾਮਾ ਕਰਦੇ ਨੇ। ਤਾਂ ਟਾਈਮ ਦਿੱਤਾ ਗਿਆ ਕਿ ਕਿੰਨੇ ਵਜੇ ਤੱਕ ਨਾਕਾਬੰਦੀ ਰਹੇਗੀ, ਉਹ ਵੀ ਤੁਹਾਨੂੰ ਦੱਸਾਂਗੇ। ਅਜਿਹੇ ਲੋਕਾਂ ਦੇ ਉੱਤੇ ਸ਼ਿਕੰਜਾ ਕੱਸਣ ਲਈ ਪੁਲਿਸ ਅਧਿਕਾਰੀਆਂ ਵੱਲੋਂ ਸ਼ਹਿਰ ਦੇ ਅੰਦਰਲੇ ਇਲਾਕਿਆਂ ਦੇ ਵਿੱਚ ਨਾਕਾਬੰਦੀ ਕਰਨ ਦੇ ਸਖਤ ਹੁਕਮ ਦਿੱਤੇ ਗਏ ਨੇ। ਇਹ ਨਾਕਾਬੰਦੀ ਸ਼ਹਿਰ ਦੇ ਅੰਦਰਲੇ ਇਲਾਕਿਆਂ ਦੇ ਪ੍ਰਮੁੱਖ ਚੌਕਾਂ ਦੇ ਉੱਤੇ ਕੀਤੀ ਜਾਵੇਗੀ, ਜੋ ਸਵੇਰੇ 10 ਵਜੇ ਤੋਂ ਸ਼ਾਮ 6 ਵਜੇ ਤੱਕ ਚੱਲੇਗੀ। ਰੈਸਟੋਰੈਂਟ ਵੀ ਜਿਹੜੇ ਨਜ਼ਰ ਦੇ ਵਿੱਚ ਹੋਣਗੇ, ਰੈਸਟੋਰੈਂਟਸ ਦੇ ਉੱਤੇ ਵੀ ਨਜ਼ਰ ਹੋਵੇਗੀ। ਇਸ ਮਾਮਲੇ 'ਚ ਪੁਲਿਸ ਅਧਿਕਾਰੀਆਂ ਨੇ ਦੱਸਿਆ, ਕਈ ਰੈਸਟੋਰੈਂਟ ਸੰਚਾਲਕ ਹੋਲੀ ਵਾਲੇ ਦਿਨ ਤਿਉਹਾਰ ਮਨਾਉਣ ਦੇ ਪ੍ਰੋਗਰਾਮ ਵੀ ਰੱਖਦੇ ਨੇ। ਕੁਝ ਰੈਸਟੋਰੈਂਟ ਸੰਚਾਲਕ ਹੋਲੀ ਦੇ ਪ੍ਰੋਗਰਾਮਸ ਦੌਰਾਨ ਲੋਕਾਂ ਨੂੰ ਪਾਬੰਦੀਸ਼ੁਦਾ ਹੁੱਕਾ ਵੀ ਜਿਹੜਾ ਮੁਹੱਈਆ ਕਰਵਾਉਂਦੇ ਨੇ, ਸ਼ਰਾਬਾਂ ਪੀਂਦੇ ਨੇ ਲੋਕ। ਇਸ ਤਿਉਹਾਰ ਦੇ ਉੱਪਰ, ਇਸ ਪਵਿੱਤਰ ਤਿਉਹਾਰ ਦੇ ਉੱਪਰ ਅਜਿਹੀਆਂ ਚੀਜ਼ਾਂ ਨਾ ਕੀਤੀਆਂ ਜਾਣ। ਅਧਿਕਾਰੀਆਂ ਨੇ ਦੱਸਿਆ, ਅਜਿਹੇ ਰੈਸਟੋਰੈਂਟ ਸੰਚਾਲਕਾਂ ਖਿਲਾਫ ਕਾਰਵਾਈ ਕਰਨ ਦੇ ਲਈ ਵੱਖਰੀ ਟੀਮ ਬਣਾਈ ਗਈ ਹੈ। ਇਹਨਾਂ ਟੀਮਾਂ ਵੱਲੋਂ ਸਮੇਂ-ਸਮੇਂ ਤੇ ਰੈਸਟੋਰੈਂਟ ਦੀ ਜਾਂਚ ਕੀਤੀ ਜਾਵੇਗੀ, ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਹੁਣ ਹਰ ਗਲੀ ਹਰ ਮੋੜ ਦੇ ਉੱਤੇ ਤੁਹਾਨੂੰ ਨਾਕੇ ਮਿਲਣ ਵਾਲੇ ਨੇ। ਹੁੱਲੜਬਾਜ਼ਾਂ ਦੀ ਹੋਲੀ ਦੇ ਉੱਪਰ ਖੈਰ ਨਹੀਂ ਹੈ। ਹੁਕਮ ਨਾ ਜਾਰੀ ਕਰਨ ਦੇ ਉੱਤੇ ਵੱਖ-ਵੱਖ ਜਿਹੜੀਆਂ ਵਾਰਦਾਤਾਂ ਜਾਂ ਕਹਿ ਲਓ ਕਿ ਹੁੱਲੜਬਾਜ਼ੀਆਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਤਾਂ ਹੁਣ ਹੁਕਮ ਸਖਤ ਜਾਰੀ ਕਰ ਦਿੱਤੇ ਗਏ ਨੇ। ਜੇ ਨਾ ਇਹਨਾਂ ਦੀ ਪਾਲਣਾ ਹੋਈ ਤਾਂ ਸਖਤ ਕਾਰਵਾਈ ਵੀ ਹੋਵੇਗੀ।